ਏਕ ਓੰਕਾਰ ਸਤਿਗੁਰ ਪ੍ਰਸਾਦ। ਤੁਖਾਰੀ ਛੰਤ ਮਹੱਲਾ ਪਹਿਲਾ। ਸਾਵਣ ਸਰਸ ਮਨਾ, ਘਣ ਬਰਸੇ ਰੁੱਤ ਆਏ। ਮੈਂ ਮਨ ਤਨ ਸੋ ਭਾਵੇ, ਪਿਰ ਪਰਦੇਸ ਸਦਾਏ। ਪਿਰ ਕਰ ਨਹੀਂ ਆਵੇ ਮਰੀਏ ਹਾਵੇ, ਦਮਨ ਚਮਕ ਡਰਾਏ। ਸੇਜ ਇਕੇਲੀ ਖਰੀ ਦਹੇਲੀ, ਮਰਨ ਭਇਆ ਦੁਖ ਮਾਏ। ਹਰ ਬਿਨ ਨੀਂਦ ਭੁਖ ਕੋ ਕੈਸੀ, ਕਾਪੜ ਤਨ ਨ ਸੁਖਾਵੇ। ਨਾਨਕ ਸਾ ਸੁਹਾਗਣ ਕੰਤੀ, ਪਿਰ ਕੇ ਅੰਕ ਸਮਾਵੈ। ਹਰ ਬਿਨ ਨੀਂਦ ਭੁਖ ਕੋ ਕੈਸੀ, ਕਾਪੜ ਤਨ ਨ ਸੁਖਾਵੇ। ਨਾਨਕ ਸਾ ਸੁਹਾਗਣ ਕੰਤੀ, ਪਿਰ ਕੇ ਅੰਕ ਸਮਾਵੈ। ਇਹ ਸ਼ਬਦ ਧੰਨ ਧੰਨ ਚਵਰ ਛੱਤਰ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਸ਼ਬਦ ਗੁਰੂ ਗੁਰਤਾ ਗੱਦੀ ਤੇ ਬਿਰਾਜਮਾਨ ਜੀ ਦੇ ਅੰਗ 1108 ਤੇ ਪਹਿਲੇ ਪਾਤਸ਼ਾਹ ਜੀ ਵੱਲੋਂ ਉਚਾਰਿਆ ਹੋਇਆ ਸ਼ਬਦ, ਜਿਹੜਾ ਕਿ ਤੁਖਾਰੀ ਰਾਗ ਦੇ ਵਿੱਚ 12 ਮਾਹਾਂ ਪਹਿਲੇ ਪਾਤਸ਼ਾਹ ਜੀ ਦਾ ਉਚਾਰਿਆ ਹੋਇਆ ਹੈ। ਇਹ ਅੱਜ ਦੇ ਦਿਨ ਸਾਉਣ ਦੀ ਸੰਗਰਾਂਦ ਤੇ 12 ਮਾਹਾਂ ਦਾ ਸ਼ਬਦ ਸਾਉਣ ਦੇ ਮਹੀਨੇ ਦਾ ਜੋ ਉਹਨਾਂ ਦੇ ਮੁਖਾਰਬਿੰਦ ਤੋਂ ਉਚਾਰਿਆ ਹੋਇਆ ਹੈ, ਇਹ 1108 ਅੰਕ ਤੇ ਸੁਸ਼ੋਭਿਤ ਹੈ। ਸਤਿਗੁਰੂ ਸਾਉਣ ਦੇ ਮਹੀਨੇ ਦਾ ਜ਼ਿਕਰ ਕਰ ਰਹੇ ਹਨ। ਸਾਵਣ ਸਰਸ ਮਨਾ, ਘਣ ਬਰਸੇ ਰੁੱਤ ਆਵੇ। ਕਹਿੰਦੇ ਸਾਉਣ ਦੀ ਰੁੱਤ ਆ ਗਈ ਹੈ, ਬੱਦਲ ਬਰਸ ਰਿਹਾ ਹੈ। ਹੇ ਮਨ, ਤੂੰ ਵੀ ਖਿੜ, ਤੇਰੇ ਵਿੱਚ ਵੀ ਉਮਾਹ ਪੈਦਾ ਹੋਵੇ, ਤੇਰੇ ਵਿੱਚ ਵੀ ਖੇੜਾ ਪੈਦਾ ਹੋਵੇ। ਕਿਹੜਾ ਖੇੜਾ? ਕਿ ਤੂੰ ਵੀ ਉਸ ਪਰਮਾਤਮਾ ਨੂੰ ਸਿਮਰ, ਜਿਸ ਸਾਵਣ ਕਰਕੇ ਸੁੱਕਿਆ ਹੋਇਆ ਘਾਹ ਸਭ ਕੁਝ ਹਰਾ ਹੋਣਾ ਸ਼ੁਰੂ ਹੋ ਗਿਆ, ਤਾਂ ਤੇਰਾ ਜਿਹੜਾ ਮਨ ਜਿਹੜਾ ਉਸ ਪਰਮਾਤਮਾ ਦੇ ਨਾਮ ਤੋਂ ਵਾਂਝਾ ਹੋਇਆ ਪਿਆ ਹੈ, ਤੂੰ ਵੀ ਇਸ ਰੁੱਤ ਦਾ ਫਾਇਦਾ ਲੈ। ਉਸ ਪਰਮਾਤਮਾ ਦੇ ਬੱਦਲ ਜਿਹੜੇ ਹੈ ਨਾਮ ਦੇ ਵਰਖਾ ਕਰ ਰਹੇ ਹੈ, ਤੇਰੇ ਉੱਤੇ ਵੀ ਅਸਰ ਹੋਣਾ ਚਾਹੀਦਾ ਹੈ, ਤੂੰ ਵੀ ਖੇੜੇ ਦੇ ਵਿੱਚ ਆਉਣਾ ਚਾਹੀਦਾ ਹੈ। ਇਹ ਰੁੱਤ ਜਿਹੜੀ ਆਈ ਹੈ, ਇਹ ਖੇੜੇ ਦੀ ਰੁੱਤ ਹੈ, ਕਿਉਂਕਿ ਜਦੋਂ ਬਰਸਾਤ ਹੁੰਦੀ ਹੈ ਤੇ ਚਾਰੋਂ ਹੀ ਪਾਸੇ ਹਰਿਆਵਲ ਹੋ ਜਾਂਦੀ ਹੈ। ਇੰਨੀ ਕੁ ਹਰਿਆਵਲ ਹੁੰਦੀ ਹੈ ਕਿ ਸਤਿਗੁਰੂ ਨਾਨਕ ਪਾਤਸ਼ਾਹ ਸਮਝਾ ਰਹੇ ਹੈ, ਨਾਨਕ ਸਾਵਣ ਜੇ ਵਸੇ ਚਹੁ ਉਮਾਹਾ ਹੋਏ, ਨਾਗਾ ਮਿਰਗਾ ਮੱਛੀਆਂ ਰਸੀਆ ਘਰ ਧਨ ਹੋਏ। ਕਹਿੰਦੇ ਚਾਰ ਜੂਨਾਂ ਇਹੋ ਜਿਹੀਆਂ ਜਿਨ੍ਹਾਂ ਨੂੰ ਖੁਸ਼ੀ ਹੁੰਦੀ ਹੈ ਕਿ ਸਾਉਣ ਜਿਹੜਾ ਆ ਗਿਆ। ਕਿਹਨਾਂ ਨੂੰ ਖੁਸ਼ੀ ਹੁੰਦੀ? ਕਹਿੰਦੇ ਨਾਗਾਂ ਨੂੰ, ਬਾਹਰ ਮੇਲਦੇ ਹੈ। ਬਰਸਾਤ ਦੇ ਵਿੱਚ ਸਭ ਤੋਂ ਵੱਧ ਸਾਉਣ ਭਾਦੋਂ 'ਚ ਸੱਪ ਜਿਹੜੇ ਬਾਹਰ ਨਿਕਲਦੇ ਹੈ। ਮਿਰਗਾਂ, ਹਿਰਨਾਂ ਨੂੰ ਬਹੁਤ ਖੁਸ਼ੀ ਹੁੰਦੀ ਹੈ, ਜੰਗਲ ਦੇ ਵਿੱਚ ਹਰਿਆਲੀ ਹੁੰਦੀ ਹੈ। ਮੱਛੀਆਂ, ਜਿਹੜੇ ਤਲਾਬ ਟੋਭੇ ਸੁੱਕ ਜਾਂਦੇ ਹੈ ਹਾੜ ਕਰਕੇ, ਉਹਨਾਂ ਨੂੰ ਫਿਰ ਖੁਸ਼ੀ ਹੁੰਦੀ ਹੈ ਕਿ ਪਾਣੀ ਨਾਲ ਟੋਭੇ ਵੀ ਤਲਾਬ ਵੀ ਭਰ ਗਏ, ਬੜੀ ਖੁਸ਼ੀ ਹੁੰਦੀ ਉਹਨਾਂ ਨੂੰ। ਰਸੀਆਂ, ਜਿਹੜੇ ਰਸ ਦੇ ਨਾਲ ਜਾਂ ਜਿਨ੍ਹਾਂ ਦੇ ਕੋਲ ਧਨ ਹੈ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਬਰਸਾਤ ਹੋ ਰਹੀ ਹੈ, ਉਹ ਆਪਣੇ ਘਰ ਆਰਾਮ ਨਾਲ ਬੈਠੇ ਹੈ, ਆਨੰਦ ਮਾਣ ਰਹੇ ਹੈ ਮੀਂਹ ਦਾ, ਕਿਉਂਕਿ ਉਹਨਾਂ ਕੋਲ ਪੈਸਾ ਹੈ, ਪੈਸੇ ਕਰਕੇ। ਲੇਕਿਨ ਸਤਿਗੁਰੂ ਮਲਾਰ ਰਾਗ ਦੇ ਵਿੱਚ ਹੀ ਫਿਰ ਅਗਲੀਆਂ ਲਾਈਨਾਂ 'ਚ ਸਮਝਾ ਰਹੇ ਹੈ, ਨਾਨਕ ਸਾਵਣ ਜੇ ਵਸੇ ਚਹੁ ਵਿਛੋੜਾ ਹੋਏ, ਗਾਈ ਪੁੱਤਾ ਨਿਰਧਨਾ ਪੰਥੀ ਚਾਕਰ ਹੋਏ। ਸਤਿਗੁਰੂ ਪਹਿਲੇ ਸਮਝਾ ਰਹੇ ਹੈ ਕਿ ਸਾਉਣ ਦੇ ਮਹੀਨੇ ਦੁੱਖ ਵੀ ਕਈਆਂ ਨੂੰ ਪੈਦਾ ਹੁੰਦਾ ਹੈ। ਕਿਹਨਾਂ ਨੂੰ ਹੁੰਦਾ? ਕਹਿੰਦੇ ਗਾਂ ਨੂੰ ਬੜਾ ਦੁੱਖ ਲੱਗਦਾ ਕਿ ਮੇਰੇ ਪੁੱਤ ਜਿਹੜਾ ਬਲਦ ਹੈ ਉਹਨੂੰ ਝੋਨੇ ਦਾ ਕੱਦੂ ਕਰਨ ਲਈ ਹਲ ਤੇ ਜੋੜ ਲਿਆ। ਨਿਰਧਨਾ ਜਿਹੜਾ ਗਰੀਬ ਹੈ ਉਹ ਕਹਿੰਦਾ ਮੇਰੀ ਦਿਹਾੜੀ ਟੁੱਟ ਗਈ ਹੈ, ਮੈਂ ਕਿੱਥੋਂ ਲਿਆ ਕੇ ਖਾਵਾਂ, ਬਰਸਾਤ ਹੋ ਰਹੀ, ਦਿਹਾੜੀ ਲੱਗ ਨਹੀਂ ਰਹੀ। ਉਹਨੂੰ ਬੜਾ ਸਾਵਣ ਦੁਖੀ ਕਰਦਾ ਹੈ। ਪੰਥੀ ਜਿਹੜਾ ਰਾਹੀ ਹੈ ਉਹ ਦੁਖੀ ਹੈ, ਉਹਨੂੰ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ, ਲੇਕਿਨ ਬਰਸਾਤ ਕਰਕੇ ਉਹਨੂੰ ਰੁਕਾਵਟ ਪੈਦਾ ਹੋ ਗਈ, ਚਾਰੇ ਪਾਸੇ ਪਾਣੀ ਹੋ ਜਾਂਦਾ। ਚਾਕਰ ਜਿਹੜਾ ਨੌਕਰ ਹੈ ਉਹਨੂੰ ਲੱਗਦਾ ਕਿ ਮੇਰੀ ਦਿਹਾੜੀ ਟੁੱਟ ਜਾਣੀ ਹੈ, ਕਿਉਂਕਿ ਨੌਕਰ ਹੈ। ਇਹ ਚਾਰ ਕਿਸਮ ਦਿਆਂ ਨੂੰ ਵਿਛੋੜਾ ਵੀ ਪੈਂਦਾ ਹੈ, ਦੁੱਖ ਵੀ ਹੁੰਦਾ ਹੈ ਕਿ ਸਾਉਣ ਦੇ ਮਹੀਨੇ ਦੇ ਵਿੱਚ ਇਹਨਾਂ ਕੋਲ ਕਿਉਂਕਿ ਪੈਸਾ ਨਹੀਂ ਹੁੰਦਾ, ਉਹਨਾਂ ਨੂੰ ਵਿਛੋੜਾ ਹੈ। ਬਲਦਾਂ ਨੂੰ, ਉਹਨਾਂ ਨੂੰ ਵੀ ਵਿਛੋੜਾ ਹੈ ਕਿ ਸਾਨੂੰ ਹੁਣ ਝੋਨਾ ਲਾਉਣ ਲਈ ਕਿਸਾਨ ਜਿਹੜੇ ਹੈ ਉਹ ਹਲ ਜੋਤ ਲੈਂਦੇ ਹੈ। ਸੋ ਇਸ ਕਰਕੇ ਜਿੱਥੇ ਸਾਉਣ ਦੇ ਕੁਛ ਜੂਨਾਂ ਨੂੰ ਖੁਸ਼ੀ ਹੁੰਦੀ ਹੈ, ਜਿਨ੍ਹਾਂ ਦੇ ਕੋਲ ਪੈਸਾ ਹੈ ਜਾਂ ਜਿਨ੍ਹਾਂ ਦੇ ਕੋਲ ਇਹੋ ਜਿਹੇ ਰੁੱਤ ਦੀ ਉਡੀਕ ਕਰ ਰਹੇ, ਕਿਉਂਕਿ ਹਾੜ ਜਿਹੜਾ ਹੈ ਇੰਨਾ ਤਪਿਆ ਹੁੰਦਾ, ਸਾਰੇ ਨਾਗ ਜਿਹੜੇ ਹੈ ਉਹ ਡੁੱਡਾਂ 'ਚ ਵੜੇ ਹੁੰਦੇ ਹੈ। ਲੇਕਿਨ ਜਦੋਂ ਬਰਸਾਤ ਹੁੰਦੀ ਹੈ, ਸਾਰੇ ਬਾਹਰ ਮੇਲਦੇ ਹੈ। ਇਸੇ ਕਰਕੇ ਸਤਿਗੁਰੂ ਕਹਿ ਰਹੇ, ਸਾਵਣ ਸਰਸ ਮਨਾ, ਹੇ ਮਨ ਤੂੰ ਵੀ ਖੇੜੇ ਚ ਆ, ਘਣ ਬਰਸੇ ਰੁੱਤ ਆਏ। ਇਹ ਸਾਉਣ ਦੀ ਰੁੱਤ ਆਈ ਹੈ, ਬੱਦਲ ਵਰਸ ਰਿਹਾ, ਪਰ ਉੱਤੋਂ ਪਰਮਾਤਮਾ ਦਾ ਨਾਮ ਵੀ ਵਰਸ ਰਿਹਾ। ਤੇਰੇ ਤੇ ਕਿਉਂ ਨਹੀਂ ਖੇੜਾ ਆ ਰਿਹਾ? ਤੇਰੇ ਤੇ ਵੀ ਖੇੜਾ ਆਉਣਾ ਚਾਹੀਦਾ। ਦੋਨੇ ਪਾਸੇ ਇਹ ਗੱਲ ਲਾ ਰਹੇ ਹੈ। ਇੱਕ ਪਾਸੇ ਦੁਨੀਆਦਾਰੀ ਦੇ ਵਿੱਚ ਮਨ ਨੂੰ ਖੁਸ਼ੀ ਹੁੰਦੀ ਹੈ ਕਿ ਅਸੀਂ ਘਰ ਦੇ ਵਿੱਚ ਜਨਾਨੀ ਆਦਮੀ ਜਦੋਂ ਬਰਸਾਤ ਦੀ ਰੁੱਤ ਆਉਂਦੀ ਹੈ, ਉਹਨਾਂ ਨੂੰ ਲੱਗਦਾ ਕਿ ਕਾਲੀਆਂ ਘਟਾਂ ਦੇ ਵਿੱਚ ਅਸੀਂ ਵੀ ਇੱਕ ਦੂਜੇ ਦੇ ਮਨ ਦੇ ਹੁਲਾਰੇ ਨੂੰ ਸਮਝੀਏ। ਤੇ ਦੂਜੇ ਪਾਸੇ ਪਰਮਾਤਮਾ ਜਿਹੜਾ ਅਧਿਆਤਮਕ ਬਾਤ ਦੇ ਵਿੱਚ ਉਹ ਮਨ ਦੇ ਖੇੜੇ ਨੂੰ ਕਹਿ ਰਿਹਾ ਕਿ ਤੂੰ ਵੀ ਨਾਮ ਦਾ ਹੁਲਾਰਾ ਤੇਰੇ ਤੇ ਆਉਣਾ ਚਾਹੀਦਾ ਹੈ। ਜਿਵੇਂ ਪੂਰੀ ਦੁਨੀਆ ਦੇ ਉੱਤੇ ਹਰਿਆਲੀ ਸਾਉਣ ਦੇ ਨਾਲ ਆ ਗਈ, ਮਨ ਤੂੰ ਕਿਉਂ ਸੁੱਕਾ ਪਿਆ ਹੈ ਉਸ ਦੇ ਨਾਮ ਤੋਂ ਬਿਨਾਂ? ਤੇਰੇ ਤੇ ਵੀ ਖੇੜਾ ਆਵੇ। ਮੈਂ ਮਨ ਤਨ ਸੱਚ ਭਾਵੇ, ਪਿਰ ਪਰਦੇਸ ਸਦਾਏ। ਮਨ ਵੀ ਕਰ ਰਿਹਾ ਹੈ, ਤਨ ਵੀ ਕਰ ਰਿਹਾ ਹੈ। ਮਨ ਕਰਕੇ ਤਨ ਕਰਕੇ ਸੌ ਭਾਵੇ। ਪਤੀ ਦੀ ਯਾਦ ਆ ਰਹੀ ਹੈ, ਪਤੀ ਨੂੰ ਪਤਨੀ ਦੀ ਯਾਦ ਆ ਰਹੀ ਹੈ, ਪਰ ਵਿਛੋੜਾ ਪਿਆ ਹੋਇਆ। ਪਿਰ ਪਰਦੇਸ ਸਦਾਏ, ਉਹ ਪਰਦੇਸ ਦੇ ਵਿੱਚ ਪਤੀ ਬੈਠਾ ਹੈ, ਖਸਮ ਪਰਦੇਸ ਦੇ ਵਿੱਚ ਬੈਠਾ ਹੈ, ਪਰ ਉਹਦੀ ਯਾਦ ਆ ਰਹੀ ਹੈ। ਜੇਕਰ ਇਸਤਰੀ ਨੂੰ ਯਾਦ ਆ ਰਹੀ ਹੈ ਆਪਣੇ ਪਤੀ ਦੀ, ਤਾਂ ਹੇ ਜੀਵ ਆਤਮਾ, ਤੈਨੂੰ ਆਪਣੇ ਖਸਮ ਦੀ ਯਾਦ ਕਿਉਂ ਨਹੀਂ ਆ ਰਹੀ? ਤੈਨੂੰ ਵੀ ਇਸ ਮੌਸਮ ਦੇ ਵਿੱਚ ਉਸ ਪਰਮਾਤਮਾ ਦੀ ਯਾਦ ਆਉਣੀ ਚਾਹੀਦੀ ਹੈ। ਇਸੇ ਕਰਕੇ ਉਹ ਕਹਿੰਦੇ ਹੈ ਕਿ ਜੇਕਰ ਸਾਉਣ ਆਇਆ ਹੈ ਤਾਂ ਮਨ ਦੇ ਉੱਤੇ ਖੇੜਾ ਕਿਉਂ ਨਹੀਂ? ਪਿਰ ਘਰ ਨਹੀਂ ਆਵੇ ਮਰੀਏ ਹਾਵੇ, ਦਮਨ ਚਮਕ ਡਰਾਏ। ਬੱਦਲ ਗਰਜ ਰਿਹਾ, ਬਿਜਲੀ ਚਮਕ ਰਹੀ ਹੈ, ਪਰ ਪਤੀ ਘਰ ਨਹੀਂ ਹੈ। ਘਟਾਂ ਜਿਹੜੀਆਂ ਹੋਰ ਡਰਾਉਣੀਆਂ ਘਟਾਂ ਜਿਹੜੀਆਂ ਮਨ ਨੂੰ ਸਤਾ ਰਹੀਆਂ, ਕਿਉਂਕਿ ਪਤੀ ਘਰ ਨਹੀਂ ਹੈ। ਪਿਰ ਘਰ ਨਹੀਂ, ਉਹ ਘਰ ਨਹੀਂ ਹੈ, ਆ ਨਹੀਂ ਸਕਦਾ ਕਿਉਂਕਿ ਪਰਦੇਸ ਵਿੱਚ ਹੈ। ਮਰੀਏ ਹਾਵੇ, ਬੜਾ ਦੁੱਖ ਸੰਤਾਪ ਝੱਲਿਆ ਜਾ ਰਿਹਾ ਹੈ ਕਿਉਂਕਿ ਯਾਦ ਆ ਰਹੀ ਹੈ। ਕਾਲੀਆਂ ਘਟਾਵਾਂ ਕਰਕੇ ਇੱਕ ਦੂਸਰੇ ਦੀ ਯਾਦ ਆ ਰਹੀ ਹੈ। ਜਿੱਥੇ ਇਸ ਦੁਨੀਆਦਾਰੀ ਦੇ ਵਿੱਚ ਪਤੀ ਪਤਨੀ ਨੂੰ ਕਿਉਂ ਯਾਦ ਆ ਰਹੀ ਹੈ? ਕਿਉਂਕਿ ਗੁਰੂ ਸਮਝਾ ਰਹੇ ਹੈ, ਪੁਰਖ ਮੈਂ ਨਾਰ, ਨਾਰ ਮੈਂ ਪੁਰਖਾ, ਬੂਝੇ ਬ੍ਰਹਮ ਗਿਆਨੀ। ਧੁਨ ਮੈਂ ਧਿਆਨ, ਧਿਆਨ ਮੈਂ ਜਾਣਿਆ, ਗੁਰਮੁਖ ਕਥ ਕਹਾਣੀ। ਇਹ ਪਹਿਲੇ ਪਾਤਸ਼ਾਹ ਰਾਮਕਲੀ ਰਾਗ ਦੇ ਵਿੱਚ ਸਮਝਾ ਰਹੇ। ਕਿਉਂ ਯਾਦ ਆਉਂਦੀ ਹੈ? ਕਿਉਂਕਿ ਬੰਦਾ ਅਧੂਰਾ ਹੈ, ਪੁਰਸ਼ ਅਧੂਰਾ ਹੈ। ਜਦੋਂ ਵੀ ਉਸਨੇ ਪੂਰਨ ਹੋਣਾ ਹੈ ਤਾਂ ਉਸ ਦੇ ਗੁਣ ਚੇਂਜ ਹੋ ਜਾਣੇ ਹੈ। ਉਸ ਦੇ ਵਿੱਚ ਭਾਵਨਾ ਆਵੇਗੀ, ਉਸ ਦੇ ਵਿੱਚ ਦਇਆ ਆਵੇਗੀ, ਉਸ ਦੇ ਵਿੱਚ ਸ਼ਾਂਤੀ ਆਵੇਗੀ, ਨਿਮਰਤਾ ਆਵੇਗੀ। ਇਹ ਗੁਣ ਸਾਰੇ ਹੀ ਜਨਾਨੀ ਦੇ ਹੈ। ਇਹਨਾਂ ਨੂੰ ਇਸਤਰੀ ਲਿੰਗ ਕਿਹਾ ਗਿਆ ਹੈ। ਇਹ ਗੁਣ ਜਦੋਂ ਉਹਦੇ ਆਉਣਗੇ, ਉਹਦੇ ਬੋਲਾਂ ਦੇ ਵਿੱਚ ਇਸਤਰੀ ਦੀ ਆਵਾਜ਼ ਬਣ ਜਾਵੇਗੀ। ਤੇ ਇਸਤਰੀ ਨੂੰ ਕਿਉਂ ਯਾਦ ਆ ਰਹੀ? ਕਿਉਂਕਿ ਇਸਤਰੀ ਵੀ ਅਧੂਰੀ ਹੈ, ਉਸ ਦੇ ਵਿੱਚ ਵੀ ਬੰਦੇ ਦੇ ਗੁਣ ਆਉਣੇ ਹੈ ਜਦੋਂ ਉਸਨੇ ਪੂਰਨ ਹੋਣਾ ਹੈ। ਉਸ ਦੇ ਵਿੱਚ ਵੀ ਗਿਆਨ ਆਵੇਗਾ। ਗਿਆਨ ਜਿਹੜਾ ਹੈ ਪੁਰਸ਼ ਦਾ ਲਿੰਗ ਹੈ। ਸੰਤੋਖ ਹੋਵੇਗਾ, ਇਹ ਵੀ ਪੁਰਸ਼ ਲਿੰਗ ਹੈ। ਸੂਰਬੀਰਤਾ ਆਵੇਗੀ, ਇਹ ਵੀ ਪੁਰਸ਼ ਲਿੰਗ ਹੈ। ਸੋ ਇਹ ਜਿਹੜਾ ਜਦੋਂ ਪੂਰਨ ਹੋਣਾ ਬੰਦੇ ਨੇ, ਉਹਦੇ ਵਿੱਚ ਜਨਾਨੀ ਦੀ ਜਿਹੜੀ ਘਾਟ ਹੈ ਉਹ ਪੂਰਨ ਹੋ ਜਾਵੇਗੀ ਤਾਂ ਉਹ ਪਰਮਾਤਮਾ ਨਾਲ ਮਿਲ ਜਾਵੇਗਾ। ਤੇ ਜਦੋਂ ਜਨਾਨੀ ਦੇ ਵਿੱਚ ਬੰਦੇ ਦੀ ਘਾਟ ਹੈ, ਜਦੋਂ ਪੂਰਨ ਹੋ ਜਾਵੇਗੀ ਤਾਂ ਉਹਦੇ ਵਿੱਚੋਂ ਬੰਦੇ ਦੀ ਆਵਾਜ਼ ਆਉਣੀ ਸ਼ੁਰੂ ਹੋਵੇਗੀ ਕਿ ਮੈਂ ਇਹ ਕਹਿ ਰਿਹਾ, ਤੇ ਬੰਦਾ ਕਹੇਗਾ ਮੈਂ ਇਹ ਕਹਿ ਰਹੀ ਹਾਂ। ਇਸੇ ਕਰਕੇ ਉਹਨਾਂ ਨੇ ਕਿਹਾ ਕਿ ਦੋਨਾਂ ਦੇ ਵਿੱਚ ਘਾਟ ਹੈ। ਲੇਕਿਨ ਇਸ ਘਾਟ ਨੂੰ ਉਹਨਾਂ ਨੇ ਕਿਹਾ ਕਿ ਗ੍ਰਸਤ ਅਵਸਥਾ ਦੇ ਵਿੱਚ ਪੂਰਨ ਹੋ ਸਕਦੀ ਹੈ, ਪਰ ਹੋਣ ਦਾ ਇੱਕੋ ਹੀ ਹੈ ਕਿ ਆਪਣੇ ਹਉਮੈ ਨੂੰ ਤਿਆਗ ਕੇ, ਆਪਣੇ ਹੰਕਾਰ ਨੂੰ ਤਿਆਗ ਕੇ ਤਨ ਮਨ ਜਿਹੜਾ ਅਰਪਣ ਕਰ ਦਈਏ, ਫਿਰ ਜਾ ਕੇ ਸਾਡਾ ਆਪਣੇ ਮੈਂ ਨੂੰ ਮਾਰ ਦਈਏ, ਇੱਕ ਦੂਜੇ ਦੇ ਹਵਾਲੇ ਕਰ ਦਈਏ, ਤਾਂ ਫਿਰ ਦੋਨੇ ਜਿਹੜੇ ਆ ਇੱਕ ਜੋਤ ਹੋ ਸਕਦੇ ਆ। ਇੱਕ ਜੋਤ ਤੋਂ ਹੀ ਮੂਰਤ। ਉਹ ਦਿਸਣਗੇ ਲੋਕਾਂ ਨੂੰ ਦੋ, ਲੇਕਿਨ ਇੱਕ ਹੋਣਗੇ। ਪਰ ਜੇਕਰ ਪਿਆਰ ਹੀ ਨਹੀਂ ਹੈ, ਪਿਆਰ ਦੁਨੀਆਦਾਰੀ ਵਾਲਾ ਹੈ, ਤਾਂ ਫਿਰ ਇੱਕ ਨਹੀਂ ਹੋ ਸਕਦੇ। ਫਿਰ ਤਾਂ ਲੜਾਈ ਝਗੜਾ ਘਰ ਦੇ ਵਿੱਚ ਆ ਹੈ ਨਹੀਂ, ਉਹ ਹੈ ਨਹੀਂ ਹੋਊਗਾ। ਸੋ ਗ੍ਰਸਤ ਜਿਹੜੀ ਹੈ, ਇਸੇ ਕਰਕੇ ਭਗਤੀ ਲਹਿਰ ਨੇ ਗ੍ਰਸਤ ਨੂੰ ਪਹਿਲ ਦਿੱਤੀ ਹੈ। ਸਹਿ ਕੀ ਸਾਰ ਸੁਹਾਗਣ ਜਾਣੇ, ਤਜ ਅਭਿਮਾਨ ਸੁਖ ਰਲਿਆ ਮਾਨੇ, ਤਨ ਮਨ ਦੇਹ ਨਾ ਅੰਤਰ ਰਾਖੇ, ਅਵਰਾ ਦੇਖ ਨਾ ਸੁਣੇ ਅਪਾਖੇ। ਉਹ ਤਾਂ ਕਿਸੇ ਦੇ ਨੂੰ ਸੁਣਦੀ ਨਹੀਂ ਫਿਰ, ਜਿਹੜੀ ਆਪਣੇ ਪਤੀ ਦੇ ਪ੍ਰੇਮ ਦੇ ਵਿੱਚ ਭਿੱਜੀ ਹੋਈ ਹੈ। ਸਤਿਗੁਰ ਰਵਿਦਾਸ ਮਹਾਰਾਜ ਜੀ ਕਹਿ ਰਹੇ। ਇਹੋ ਹੀ ਗੱਲ ਜਿਹੜੀ ਹੈ ਦੂਜੇ ਪਾਤਸ਼ਾਹ ਕਹਿ ਰਹੇ ਹੈ, ਸਾਵਣ ਆਇਆ ਹੈ ਸਖੀ ਕੰਤੇ ਚਿੱਤ ਕਰੇ, ਨਾਨਕ ਝੂਰ ਮਰੇ ਦੁਹਾਗਣੀ, ਜਿਨ ਅਵਰੀ ਲਾਗ ਨੇਹ। ਜਿਹਦਾ ਨੇਹ ਕਿਸੇ ਕਿਸੇ ਦੇ ਨਾਲ ਹੋਰ ਲੱਗਾ ਹੋਇਆ, ਉਹ ਤਾਂ ਕਹਿੰਦੇ ਝੂਰ ਕੇ ਮਰੇਗੀ, ਕਿਉਂਕਿ ਉਹਨੇ ਪਰਾਏ ਨਾਲ ਨੇਹ ਲਾ ਲਿਆ। ਜਿਸ ਦੇ ਨਾਲ ਵਿਆਹ ਹੋਇਆ, ਆਨੰਦ ਹੋਇਆ, ਉਹਨੂੰ ਭੁੱਲ ਗਈ। ਨੇਹ ਕਿੱਥੇ ਕਾਹਦੇ ਨਾਲ ਲਾ ਲਿਆ? ਦੁਨੀਆ ਨਾਲ। ਦੁਨੀਆ ਕੀ? ਬੰਧਨਾਂ ਨਾਲ, ਮੈਂ ਮੇਰੀ ਨਾਲ, ਦੁਨੀਆ ਦੇ ਪਦਾਰਥਾਂ ਦੇ ਵਿੱਚ ਪੈ ਗਈ। ਇਸੇ ਕਰਕੇ ਸਾਵਣ ਆਇਆ ਹੈ ਸਖੀ ਕੰਤੇ ਚਿੱਤ ਕਰੇ। ਉਸ ਖਸਮ ਨੂੰ ਯਾਦ ਕਰਨ ਦਾ ਸਮਾਂ ਆਇਆ, ਪਰ ਯਾਦ ਕੌਣ ਕਰੇ? ਨਾਨਕ ਝੂਰ ਮਰੇ ਦੁਹਾਗਣੀ। ਉਹ ਮਾੜੇ ਕਰਮਾਂ ਵਾਲੀ, ਉਹ ਦੁਹਾਗਣ, ਉਹ ਝੂਰ ਕੇ ਮਰਦੀ ਹੈ ਜਿਹਦਾ ਨੇਹ ਜਿਹੜਾ ਕਿਸੇ ਹੋਰ ਦੇ ਨਾਲ ਲੱਗਾ ਹੋਇਆ। ਇਸੇ ਕਰਕੇ ਦੂਜੇ ਪਾਤਸ਼ਾਹ ਇਹ ਵੀ ਕਹਿ ਰਹੇ ਹੈ ਕਿ ਸਾਵਣ ਆਇਆ ਹੈ ਸਖੀ ਜਲਹਰ ਬਰਸਨਹਾਰ, ਨਾਨਕ ਸੁਖ ਸਾਵਣ ਸੁਹਾਗਣੀ ਜਨ ਸਹਿ ਨਾਲ ਪਿਆਰ। ਜਿਹੜਾ ਆਪਣੇ ਖਸਮ ਨਾਲ ਪਿਆਰ ਹੈ, ਜਿਹੜਾ ਆਪਣੇ ਪਰਮਾਤਮਾ ਨਾਲ ਪਿਆਰ ਕਰਦੀ ਜੀਵਾਤਮਾ, ਜਿਹੜੀ ਇਸਤਰੀ ਆਪਣੇ ਪਤੀ ਨਾਲ ਪਿਆਰ ਕਰਦੀ ਹੈ, ਉਹਦੇ ਲਈ ਤਾਂ ਸਾਉਣ ਜਿਹੜਾ ਹੈ ਬਹੁਤ ਹੀ ਵਧੀਆ ਹੈ। ਨਹੀਂ ਤਾਂ ਸਾਵਣ ਬੇਸ਼ੱਕ ਸਾਉਣ ਪਈਆਂ ਸਾਉਣ, ਜੇਕਰ ਨੇਹ ਨਹੀਂ, ਨੇਹ ਕਿਤੇ ਬਾਹਰ ਹੈ, ਤਾਂ ਫਿਰ ਸਾਵਣ ਆਇਆ ਜਾਂ ਨਾ ਆਇਆ, ਅਸੀਂ ਪਤੀ ਪਤਨੀ ਮਿਲੇ ਜਾਂ ਨਾ ਮਿਲੇ, ਉਹ ਕੁਛ ਨਹੀਂ ਹੈ। ਜੇਕਰ ਤਨ ਮਨ ਅਰਪ ਦਿੱਤਾ, ਹੰਕਾਰ ਖਤਮ ਕਰ ਦਿੱਤਾ, ਆਪਣੇ ਆਪ ਨੂੰ ਮੈਂ ਛੱਡ ਦਿੱਤੀ, ਤਾਂ ਫਿਰ ਕਹਿੰਦੇ ਉਹ ਸੁਹਾਗਣ ਹੈ। ਸਾਵਣ ਆਇਆ ਹੈ ਸਖੀ ਜਲਹਰ ਬਰਸਨਹਾਰ, ਉਸ ਦਾ ਨਾਮ ਵਰਖਾ ਹੋ ਰਹੀ ਹੈ। ਜਿੱਥੇ ਬੱਦਲ ਵਰਸ ਰਿਹਾ, ਉਸ ਪਰਮਾਤਮਾ ਦੇ ਨਾਮ ਦੀ ਵਰਖਾ ਹੋ ਰਹੀ ਹੈ। ਮਨ ਦੇ ਵਿੱਚ ਖੇੜਾ ਆਉਣਾ ਚਾਹੀਦਾ ਹੈ। ਇਹ ਜਿਹੜੀ ਆਤਮਾ ਸਾਡੀ ਹੈ, ਇਹ ਸਦਾ ਹੀ ਸੁੱਖ ਦੇ ਵਿੱਚ ਚਲੇ ਜਾਵੇਗੀ, ਜੇਕਰ ਇਹਦਾ ਵੀ ਮਨ ਜਿਹੜਾ ਇਹਨਾਂ ਵਿਸ਼ੇ ਵਿਕਾਰਾਂ ਤੋਂ ਦੂਰ ਹੋ ਜਾਵੇ। ਅਸਲੀ ਸਾਉਣ ਉਹ ਹੈ। ਪਿਰ ਘਰ ਨਹੀਂ ਆਵੇ ਮਰੀਏ ਹਾਵੇ ਦਮਨ ਚਮਕ ਡਰਾਏ, ਸੇਜ ਅਕੇਲੀ ਖਰੀ ਦੁਹੇਲੀ ਮਰਨ ਭਇਆ ਦੁੱਖ ਮਾਏ। ਉਹਨੂੰ ਸੁੰਨੀ ਸੇਜ ਜਿਹੜੀ ਹੈ ਤੜਫਾ ਰਹੀ ਹੈ, ਬੜੀ ਦੁਖੀ ਕਰ ਰਹੀ ਹੈ। ਮਰਨ ਭਇਆ ਦੁੱਖ ਮਾਏ, ਕਹਿੰਦੇ ਮੈਨੂੰ ਤਾਂ ਮੌਤ ਵਾਂਗੂ ਡਰਾ ਰਹੀ ਹੈ ਸੁੰਨੀ ਸੇਜ। ਸੁੰਨੀ ਸੇਜ ਕਦੋਂ ਹੋਵੇਗੀ? ਜਦੋਂ ਪਤੀ ਨਹੀਂ ਹੈ। ਪਤੀ ਹੈ ਲੇਕਿਨ ਪਿਆਰ ਨਹੀਂ ਹੈ, ਤਾਂ ਵੀ ਸੁੰਨੀ ਸੇਜ ਹੈ, ਪਦਾਰਥਾਂ ਨਾਲ ਪਿਆਰ ਹੈ। ਪਤੀ ਹੈ, ਮਨ ਜਿਹੜਾ ਉਸ ਪਰਮਾਤਮਾ ਦੇ ਚਰਨਾਂ ਨਾਲ ਜੁੜ ਗਿਆ, ਤੇ ਫਿਰ ਜਿਹੜੀ ਉਹ ਸੇਜ ਜਿਹੜੀ ਹੈ ਸੁੰਨੀ ਨਹੀਂ ਹੋਊਗੀ, ਇਹ ਸੁਹਾਗਣ ਬਣ ਜਾਊਗੀ। ਸੋ ਇਸ ਕਰਕੇ ਸਤਿਗੁਰੂ ਜੋ ਸਮਝਾ ਰਹੇ ਹੈ ਕਿ ਇਹ ਜਿਹੜੇ ਬੱਦਲ ਵਰਸਦਾ, ਜਿੱਥੇ ਦੁਨੀਆ ਤੇ ਹਰਿਆਵਲ ਪੈਦਾ ਹੋ ਰਹੀ ਹੈ, ਬਨਸਪਤੀ ਦੇ ਉੱਤੇ ਖੇੜਾ ਆ ਗਿਆ ਹੈ, ਤੇ ਮਨ ਦੇ ਉੱਤੇ ਖੇੜਾ ਕਿਉਂ ਨਹੀਂ ਆ ਰਿਹਾ? ਮਨ ਵੀ ਜਿਹੜਾ ਉਹਦੇ ਵਿੱਚ ਉਮਾਹ ਪੈਦਾ ਹੋਣੀ ਚਾਹੀਦੀ ਹੈ। ਹਰ ਬਿਨ ਨੀਂਦ ਭੁੱਖ ਕਹੂੰ ਕੈਸੀ, ਕਾਪੜ ਤਨ ਨਾ ਸੁਖਾਵੇ। ਕਹਿੰਦੇ ਉਸ ਪਰਮਾਤਮਾ ਦੇ ਨਾਮ ਤੋਂ ਬਿਨਾਂ ਜੀਵ ਆਤਮਾ ਨੂੰ ਨੀਂਦ ਕਿਹੋ ਜਿਹੀ ਆਵੇਗੀ? ਆ ਹੀ ਨਹੀਂ ਸਕਦੀ। ਭੁੱਖ ਕੈਸੀ, ਉਹਨੂੰ ਭੁੱਖ ਵੀ ਨਹੀਂ ਲੱਗ ਸਕਦੀ, ਨਾ ਭੁੱਖ ਚੰਗੀ ਲੱਗਦੀ ਹੈ, ਕੁਛ ਖਾਣਾ ਨਹੀਂ ਚੰਗਾ ਲੱਗਦਾ, ਨੀਂਦ ਨਹੀਂ ਚੰਗੀ ਲੱਗਦੀ। ਕਾਪੜ ਤਨ ਨਾ ਸੁਹਾਵੇ, ਜਿਹੜਾ ਹਾਰ ਸ਼ਿੰਗਾਰ ਕੀਤਾ ਉਹ ਵੀ ਚੰਗਾ ਨਹੀਂ ਲੱਗਦਾ। ਕਿਉਂਕਿ ਸਤਿਗੁਰ ਕਬੀਰ ਮਹਾਰਾਜ ਜੀ ਇਹ ਸਮਝਾ ਰਹੇ ਹੈ ਕਿਉਂ ਉਹਨਾਂ ਨੇ ਪਹਿਲੀ ਪਾਤਸ਼ਾਹੀ ਜਿਹੜੇ ਸ਼ਬਦ ਹੈ ਉਸ ਤੋਂ ਉਹੀ ਸ਼ਬਦ ਜਿਹੜਾ ਕਿ ਪੁਰਸ਼ ਜਿਹੜਾ ਉਹਦੇ ਵਿੱਚ ਇਸਤਰੀ ਦੀ ਘਾਟ ਹੈ, ਸਤਿਗੁਰ ਕਬੀਰ ਮਹਾਰਾਜ ਜੀ ਆਪਣੇ ਸ਼ਬਦ ਵਿੱਚ ਸਮਝਾ ਰਹੇ ਹੈ ਆਸਾ ਰਾਗ ਦੇ ਵਿੱਚ, ਕੀਓ ਸ਼ਿੰਗਾਰ ਮਿਲਨ ਕੇ ਤਾਈ, ਹਰ ਨਾ ਮਿਲੇ ਜਗਜੀਵਨ ਗੁਸਾਈ। ਹਰ ਮੇਰੋ ਪਿਰ ਹੋ ਹਰ ਕੀ ਬਹੁਰੀਆ, ਰਾਮ ਬੜੇ ਮੈਂ ਤਨਕ ਲਾਹੌਰੀਆ। ਕਹਿੰਦੇ ਸ਼ਿੰਗਾਰ ਤਾਂ ਕਰ ਲਿਆ, ਪਰ ਜੇ ਗੁਸਾਈ ਨਹੀਂ ਮਿਲਿਆ, ਪਤੀ ਨਹੀਂ ਮਿਲਿਆ, ਤੇ ਸ਼ਿੰਗਾਰ ਕੀਤੇ ਦਾ ਕੀ ਫਾਇਦਾ ਹੋਇਆ? ਮਾਨਸ ਜਨਮ ਤਾਂ ਮਿਲ ਗਿਆ, ਪਰ ਮਾਨਸ ਜਨਮ ਦੁਰਲੱਭ ਜਿਹੜਾ ਹੈ ਇਹ ਵਿਖੇ ਵਿਕਾਰਾਂ ਦੇ ਵਿੱਚ ਗੁਆਚ ਗਿਆ, ਉਸ ਪਰਮਾਤਮਾ ਨੂੰ ਪਾਇਆ ਨਹੀਂ, ਤਾਂ ਇਹ ਮਿਲਿਆ ਜਾਂ ਨਾ ਮਿਲਿਆ ਇੱਕ ਬਰਾਬਰ ਹੈ। ਸਤਿਗੁਰ ਕਬੀਰ ਮਹਾਰਾਜ ਜੀ ਕਹਿ ਰਹੇ, ਹਰ ਮੇਰੋ ਪਿਰ ਹੋ ਹਰ ਕੀ ਬਹੁਰੀਐ, ਮੈਂ ਉਸ ਦੀ ਵਹੁਟੀ ਕਹਿੰਦੇ ਬਣ ਗਈ ਹਾਂ, ਮੈਨੂੰ ਪਤੀ ਮਿਲੇ, ਮੇਰਾ ਖਸਮ ਮਿਲੇ। ਕਿਉਂ? ਕਿਉਂਕਿ ਪੁਰਸ਼ ਹੈ, ਜਨਾਨੀ ਦੀ ਘਾਟ ਹੈ। ਜਦੋਂ ਪੂਰਨ ਹੋ ਗਏ ਤਾਂ ਜਨਾਨੀ ਦੀ ਆਵਾਜ਼ ਆਉਣੀ ਸ਼ੁਰੂ ਹੋ ਗਈ, ਹਰ ਮੇਰੋ ਪਿਰ ਹੋ ਹਰ ਕੀ ਬਹੁਰੀਐ, ਮੈਂ ਤਾਂ ਉਸ ਹਰੀ ਦੀ ਘਰ ਵਾਲੀ ਹਾਂ। ਰਾਮ ਵੱਡੇ ਮੈਂ ਤਨਕ ਲਾਹੌਰੀਐ। ਉਹ ਪਰਮਾਤਮਾ, ਉਹ ਵਾਹਿਗੁਰੂ, ਉਹ ਇੰਨਾ ਵੱਡਾ ਹੈ, ਮੈਂ ਤਾਂ ਇੱਕ ਬਹੁਤ ਹੀ ਛੋਟੀ ਜਿਹੀ ਅਣਜਾਣ ਬਾਲੜੀ ਇਸਤਰੀ ਹਾਂ, ਜੀਵ ਇਸਤਰੀ ਹਾਂ। ਸੋ ਇਸੇ ਕਰਕੇ ਉਹਨਾਂ ਨੇ ਕਿਹਾ, ਪੁਰਖ ਮੇ ਨਾਰ ਨਾਰ ਮੇ ਪੁਰਖ ਬੂਝੇ ਬ੍ਰਹਮ ਗਿਆਨੀ। ਗੁਰੂ ਨਾਨਕ ਸਾਹਿਬ ਨੇ ਸਾਰੀ ਬਾਣੀ ਇਸਤਰੀ ਦੀ ਆਵਾਜ਼ 'ਚ ਰਚੀ, ਕਬੀਰ ਸਾਹਿਬ ਨੇ ਰਚੀ, ਸਾਰੇ ਗੁਰੂਆਂ ਨੇ ਰਚੀ। ਕਾਰਨ ਕੀ ਹੈ ਕਿ ਗ੍ਰਸਤ ਦੇ ਵਿੱਚ ਆ ਕੇ ਉਸ ਘਾਟ ਨੂੰ ਪੂਰਾ ਕਰਕੇ ਉਹਨਾਂ ਨੇ ਉਸ ਗੁਣਾ ਪਰਮਾਤਮਾ ਦੇ ਨਾਲ ਗੁਣਾਂ ਨੂੰ ਗ੍ਰਹਿਣ ਕੀਤਾ, ਸਤ ਸੰਤੋਖ ਦੇ ਵਿੱਚ ਚਲੇ ਗਏ, ਦਇਆ 'ਚ ਚਲੇ ਗਏ, ਨਿਮਰਤਾ 'ਚ ਚਲੇ ਗਏ, ਸ਼ਾਂਤੀ 'ਚ ਚਲੇ ਗਏ, ਕਿਸੇ ਦੇ ਹੱਕ ਨੂੰ ਮਾਰਿਆ ਨਹੀਂ, ਕਿਰਤ ਕੀਤੀ, ਨਾਮ ਜਪਿਆ, ਵੰਡ ਕੇ ਛਕਿਆ। ਇਹੋ ਹੀ ਸਮਝਾ ਰਹੇ ਹੈ ਕਿ ਜੇਕਰ ਸਾਵਣ ਆਇਆ, ਉਹਦੇ ਵਿੱਚ ਮਨ ਦੇ ਵਿੱਚ ਇੱਕ ਜੀਵ ਇਸਤਰੀ ਦੇ ਵਿੱਚ ਇਹ ਉਮਾਹ ਨਹੀਂ ਆਉਂਦਾ, ਤਾਂ ਸਮਝੋ ਉਹਨੂੰ ਨੀਂਦ ਵੀ ਨਹੀਂ ਆ ਸਕਦੀ, ਉਹਨੂੰ ਭੁੱਖ ਵੀ ਨਹੀਂ ਚੰਗੀ ਲੱਗਣੀ, ਉਹਨੂੰ ਕੱਪੜਾ ਵੀ ਪਾਇਆ ਨਹੀਂ ਚੰਗਾ ਲੱਗਣਾ, ਉਹਦੇ ਤਨ ਤੇ ਸ਼ਿੰਗਾਰ ਕੀਤਾ ਵੀ ਚੰਗਾ ਨਹੀਂ ਲੱਗਣਾ। ਨਾਨਕ ਸੋ ਸੁਹਾਗਣ ਕੰਤੀ ਪਿਰ ਕੇ ਅੰਕ ਸਮਾਵੇ।
ਕਹਿੰਦੇ ਉਹ ਹੀ ਸੁਹਾਗਣ ਹੈ, ਸਤਿਗੁਰੂ ਨਾਨਕ ਪਾਤਸ਼ਾਹ ਸਮਝਾ ਰਹੇ ਹੈ, ਜਿਹੜੀ ਪਤੀ ਨੂੰ ਪਿਆਰੀ ਹੈ, ਜਿਹਦਾ ਪਤੀ ਦੇ ਨਾਲ ਪਿਆਰ ਪੈ ਗਿਆ, ਉਹ ਹੀ ਜੀਵ ਇਸਤਰੀ ਠੀਕ ਹੈ ਜਿਹੜਾ ਉਸ ਪਰਮਾਤਮਾ ਦੇ ਵਿੱਚ ਸਮਾ ਗਈ, ਉਸ ਦਾ ਸਿਮਰਨ ਕਰਦੇ ਕਰਦੇ ਉੱਥੇ ਤੱਕ ਪਹੁੰਚ ਗਈ ਕਿ ਉਸਨੇ ਆਵਣ ਜਾਣ ਦਾ ਚੱਕਰ ਖਤਮ ਕਰ ਦਿੱਤਾ। ਸੋ ਇਹ ਜਿਹੜਾ ਮਹੀਨਾ ਹੈ, ਸਾਉਣ ਦਾ ਮਹੀਨਾ, ਇਸ ਦੇ ਵਿੱਚ ਸਾਨੂੰ ਇੰਨਾ ਹੁਲਾਰ ਆਉਣਾ ਚਾਹੀਦਾ ਜਿਵੇਂ ਮੱਛੀਆਂ ਨੂੰ ਆਉਂਦਾ। ਕਹਿੰਦੇ ਪਿਰ ਪਰਦੇਸੀ ਜੇਥੀਏ ਧਨ ਬਾਂਡੀ ਝੁਰੇ, ਜਿਉ ਜਲ ਥੋੜੇ ਮਛਲੀ ਕਰਨ ਪਲਾਵ ਕਰੇ। ਕਹਿੰਦੇ ਜਿਵੇਂ ਥੋੜਾ ਹਾੜ ਦੇ ਮਹੀਨੇ 'ਚ ਟੋਏ ਜਿਹੜੇ ਤਲਾਬ ਛੱਪੜਾਂ ਦੇ ਵਿੱਚ ਪਾਣੀ ਘਟ ਗਿਆ, ਮੱਛੀ ਤੜਫ ਰਹੀ ਹੈ, ਤੇ ਸਾਡੀ ਜਾਨ ਵੀ ਜਿਹੜੀ ਇੱਦਾਂ ਹੀ ਕਹਿੰਦੇ ਤੜਫਣੀ ਚਾਹੀਦੀ ਹੈ ਜਦੋਂ ਅਸੀਂ ਉਸ ਪਰਮਾਤਮਾ ਤੋਂ ਦੂਰ ਹਾਂ। ਸਾਡਾ ਮਨ ਜਿਹੜਾ ਉਹਦੇ ਵਿੱਚ ਤਾਂਘ ਪੈਦਾ ਹੋਣੀ ਚਾਹੀਦੀ ਸਾਉਣ ਦੇ ਮਹੀਨੇ 'ਚ, ਕਿਉਂਕਿ ਸਾਰੀ ਬਨਸਪਤੀ ਦੇ ਉੱਤੇ ਹਲਾਰ ਅਮਾਹ ਪੈਦਾ ਹੋ ਰਿਹਾ, ਖੇੜਾ ਪੈਦਾ ਹੋ ਰਿਹਾ। ਇਸੇ ਕਰਕੇ ਉਹ ਕਹਿੰਦੇ ਪਿਰੀ ਮਲਾਵਾ ਜਾਥੀਏ ਸਾਈਂ ਸੁਹਾਵੀ ਰੁੱਤ, ਘੜੀ ਮੋਹਤ ਨਹੀਂ ਬਿਸਰੇ ਨਾਨਕ ਰਵੀਏ ਨਿਤ। ਉਹ ਕਹਿੰਦੇ ਇੱਕ ਪਲ ਵੀ ਤੈਨੂੰ ਵਿਛੜਨਾ ਨਹੀਂ ਚਾਹੀਦਾ ਉਹਦੇ ਤੋਂ। ਇਹੋ ਹੀ ਮੁਹੂਰਤ ਹੈ, ਇਹੋ ਹੀ ਦੋ ਘੜੀ ਹੈ, ਤੈਨੂੰ ਦੋ ਘੜੀਆਂ ਉਸ ਦੇ ਸਿਮਰਨ ਦੇ ਵਿੱਚ ਲੱਗ ਕੇ, ਉਹਦੇ ਸਿਮਰਨ ਦੇ ਵਿੱਚ ਲੱਗ ਕੇ ਉਹਨੂੰ ਯਾਦ ਕਰ। ਆਪਣੇ ਖਸਮ ਦੇ ਨਾਲ ਜੇਕਰ ਮਿਲਣਾ ਹੈ ਤਾਂ ਉਹਦੇ ਪਿਆਰ ਦੇ ਵਿੱਚ ਤੇਰੇ ਮਨ ਦੇ ਵਿੱਚ ਖੇੜਾ ਇੰਨਾ ਆਉਣਾ ਚਾਹੀਦਾ ਹੈ ਕਿ ਜਿਵੇਂ ਸਾਉਣ ਦੇ ਵਿੱਚ ਕਾਲੀਆਂ ਘਟਾਂ ਦੇਖ ਕੇ, ਬਿਜਲੀਆਂ ਚਮਕਦੀਆਂ ਦੇਖ ਕੇ ਭੈ ਪੈਦਾ ਹੋ ਰਿਹਾ ਹੈ, ਹੁਲਾਰ ਵੀ ਪੈਦਾ ਹੋ ਰਿਹਾ ਹੈ ਕਿ ਇੰਨੀ ਗਰਮੀ ਸੀ ਉਹ ਘਟ ਗਈ ਹੈ। ਜਿੱਥੇ ਦੁਨੀਆਂਦਾਰੀ ਦੇ ਵਿੱਚ ਇਹਨਾਂ ਸ਼ਬਦ ਤੋਂ ਸਾਨੂੰ ਜੋੜਿਆ ਹੈ, ਉੱਥੇ ਅਧਿਆਤਮਕ ਬਾਤ ਤੋਂ ਉਸ ਪਰਮਾਤਮਾ ਦਾ ਵੀ ਗਿਆਨ ਦੇ ਰਿਹਾ ਹੈ ਕਿ ਹੇ ਮਨਾ, ਤੂੰ ਉਸ ਦੁਨੀਆ ਦੇ ਬੰਧਨਾਂ ਤੋਂ ਛੱਡ ਕੇ ਤੈਂ ਜਾਣਾ ਹੈ, ਇਹ ਦੁਨੀਆ ਤੇ ਬੈਠਾ ਨਹੀਂ ਰਹਿਣਾ, ਉਹਦੇ ਨਾਲ ਪਿਆਰ ਪਾ, ਨਾਮ ਦੇ ਵਿੱਚ ਜੁੜ। ਜੇਕਰ ਨਾਨਕ ਤੁਸੀਂ ਨਾਮ ਦੇ ਵਿੱਚ ਨਹੀਂ ਜੁੜਦੇ ਤਾਂ ਫਿਰ ਜਿਹੜਾ ਹੈ ਇਹ ਜਿਹੜਾ ਸਾਉਣ ਜਿਹੜਾ ਇਹ ਸੋਹਣਾ ਨਹੀਂ ਲੱਗੂਗਾ। ਸੋ ਪਹਿਲੇ ਪਾਤਸ਼ਾਹ ਨੇ ਤੁਖਾਰੀ ਰਾਗ ਦੇ ਵਿੱਚ ਸਾਉਣ ਦੇ ਮਹੀਨੇ 'ਚ ਜੋ ਸਾਨੂੰ ਸਿੱਖਿਆ ਦਿੱਤੀ ਹੈ, ਇਸ ਸਿੱਖਿਆ ਨੂੰ ਮਨ ਦੇ ਵਿੱਚ ਵਸਾਉਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ, ਆਪਣੇ ਗੁਰੂ ਦੇ ਚਰਨਾਂ 'ਚ ਅਰਦਾਸ ਕਰੀਏ ਕਿ ਹੇ ਪ੍ਰਮਾਤਮਾ, ਹੇ ਮੇਰੇ ਮਾਲਕ, ਇਹ ਜੋ ਸਵਾਸਾਂ ਦੀ ਪੂੰਜੀ ਰਹਿੰਦੀ ਹੈ, ਇਸ ਦੇ ਵਿੱਚ ਇਸ ਮਨ ਨੂੰ ਵਿਸ਼ੇ ਵਿਕਾਰਾਂ ਤੋਂ ਦੂਰ ਕਰਕੇ ਆਪਣੇ ਚਰਨਾਂ ਦੇ ਵਿੱਚ ਜੋੜਨ ਲਈ, ਕੀਤੇ ਹੋਏ ਗੁਨਾਹਾਂ ਨੂੰ ਨਾ ਚਿਤਾਰਦੇ ਹੋਏ ਆਪਣੀ ਰਹਿਮਤ ਕਰੋ, ਬਖਸ਼ਿਸ਼ ਕਰੋ, ਮਿਹਰ ਕਰੋ ਤੇ ਸ਼ੁੱਧ ਬਾਣੀ ਪੜ੍ਹਨ ਦਾ, ਉਚਾਰਨ ਦਾ ਬਲ ਬਖਸ਼ੋ। ਇਹੀ ਅਰਦਾਸ ਬੇਨਤੀ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।